ਹਾਂਜੀ, ਕੀ ਹਾਲ ਚਾਲ ਦੋਸਤੋ? ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਸ਼ਹੀਦ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ। ਅੱਜ ਅਸੀਂ ਖਟਕੜ ਕਲਾਂ ਪਹੁੰਚ ਚੁੱਕੇ ਹਾਂ, ਤੁਹਾਨੂੰ ਖਟਕੜ ਕਲਾਂ ਦੀ ਸੈਰ ਕਰਾਵਾਂਗੇ, ਜੋ ਕਿ ਸ਼ਹੀਦ ਭਗਤ ਸਿੰਘ ਜੀ ਦਾ ਜੱਦੀ ਪਿੰਡ ਹੈ। ਉੱਥੇ ਪਹੁੰਚ ਚੁੱਕੇ ਹਾਂ। ਇਹ ਉੱਥੋਂ ਦਾ ਹਲੇ ਬਾਹਰ ਸਾਈਡ ਤੋਂ ਵਿਊ ਦੇਖ ਸਕਦੇ ਹੋ ਤੁਸੀਂ, ਬਾਕੀ ਤੁਹਾਨੂੰ ਅੰਦਰ ਪੁੱਜ ਕੇ ਪੂਰਾ ਦਿਖਾਉਂਦੇ ਹਾਂ। ਇਹ ਦੇਖੋ ਜੀ, ਸ਼ਹੀਦ ਭਗਤ ਸਿੰਘ ਰੋਡ ਪਿੰਡ ਨੂੰ ਜਾ ਰਿਹਾ ਹੈ। ਸ਼ਹੀਦ ਆਜ਼ਮ ਭਗਤ ਸਿੰਘ ਅਜਾਇਬ ਘਰ ਬਣਿਆ ਹੋਇਆ ਹੈ, ਇਹ ਦੇਖ ਸਕਦੇ ਤੁਸੀਂ। ਅਸੀਂ ਜਾ ਰਹੇ ਹਾਂ, ਬਹੁਤ ਹੀ ਸੁੰਦਰ ਵਿਊ ਹੈ ਇੱਥੇ ਦਾ, ਦੇਖ ਸਕਦੇ ਹੋ ਤੁਸੀਂ। ਇਹ ਪਿੰਡ ਬਹੁਤ ਸੁੰਦਰ ਬਣਿਆ ਹੋਇਆ, ਦੇਖੋ ਸ਼ਹੀਦ ਭਗਤ ਸਿੰਘ ਜੀ ਦੇ ਨਾਂ ਤੋਂ ਪਿੰਡ ਖਟਕੜ ਕਲਾਂ ਜੋ। ਰੋਡ ਦੇਖੋ ਕਿੰਨਾ ਸ਼ਾਨਦਾਰ ਹੈ। ਇਹ ਦੇਖੋ ਵਿਊ ਸ਼ਹੀਦ ਭਗਤ ਸਿੰਘ ਦੇ ਪਿੰਡ ਦਾ, ਬਹੁਤ ਹੀ ਸੋਹਣਾ ਪਿੰਡ ਤਿਆਰ ਕੀਤਾ ਹੋਇਆ ਹੈ। ਦੇਖੋ, ਬਹੁਤ ਹੀ ਸਾਫ਼ ਸਫਾਈ ਰੋਡ ਦੇ ਉੱਤੇ ਤੁਸੀਂ ਚੈੱਕ ਕਰ ਸਕਦੇ ਹੋ। ਰੋਡ ਬਣੀ ਹੋਈ ਹੈ ਬਹੁਤ ਹੀ ਖੂਬਸੂਰਤ। ਇਹ ਇੱਥੇ ਪਾਰਕ ਬਣੀ ਹੋਈ ਹੈ, ਦੇਖੋ। ਹਾਂਜੀ, ਦੇਖੋ ਰੋਡ ਚੈੱਕ ਕਰ ਸਕਦੇ ਤੁਸੀਂ, ਕਿਆ ਸ਼ਾਨਦਾਰ ਹੈ, ਕਿੰਨੀ ਸਾਫ਼ ਸਫਾਈ ਦੇ ਨਾਲ ਹੈ। ਕਿਆ ਦੇਖੋ, ਇੱਥੇ ਜੱਦੀ ਘਰ ਸਰਦਾਰ ਭਗਤ ਸਿੰਘ ਜੀ ਦਾ ਉੱਧਰ ਹੈ, ਅਜਾਇਬ ਘਰ, main road, Adarsh school. View check ਕਰੋ, ਬਹੁਤ ਸ਼ਾਨਦਾਰ ਲੋਕੇਸ਼ਨ। ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਭਗਤ ਸਿੰਘ ਜੀ ਦੇ ਘਰ ਦੇ ਨੇੜੇ। ਉਸ ਤੋਂ ਪਹਿਲਾਂ ਤੁਹਾਨੂੰ ਪਾਰਕ ਚੈੱਕ ਕਰਾ ਦਿੰਦੇ ਹਾਂ। ਪਾਰਕ ਚੈੱਕ ਕਰੋ, ਦੇਖੋ ਕਿਆ ਬਾਤ ਹੈ, ਸਾਫ ਸਫਾਈ ਪੂਰੀ ਓਕੇ ਇੱਕਦਮ, ਬਹੁਤ ਸੁੰਦਰ ਵਿਊ ਇੱਥੇ। ਬਾਕੀ ਜੋ ਆਪਣਾ ਘਰ ਸ਼ਹੀਦ ਭਗਤ ਸਿੰਘ ਜੀ ਦਾ, ਉਹ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰੀ। ਸਾਫ ਸਫਾਈ ਚੈੱਕ ਕਰੋ ਇੱਕ ਵਾਰੀ।
ਇਹ ਪਿੱਛੇ ਹੈਗਾ ਏ ਸ਼ਹੀਦ ਭਗਤ ਸਿੰਘ ਜੀ ਦਾ ਘਰ, ਦੇਖੋ, ਦੇਖ ਸਕਦੇ ਤੁਸੀਂ। ਬਹੁਤ ਸੁੰਦਰ ਵਿਊ, ਸਾਫ ਸਫਾਈ ਦਾ ਪੂਰਾ ਖਿਆਲ ਰੱਖਿਆ ਹੋਇਆ ਇੱਥੇ।
ਉੱਥੇ ਪੁੱਜੇ ਤੇ ਉੱਥੇ ਦਾ ਟਾਈਮ ਸੀ ਵੀ ਸਵੇਰੇ ਦਸ ਵਜੇ ਤੋਂ ਸ਼ਾਮ ਪੰਜ ਵਜੇ ਤੱਕ, ਤੁਸੀਂ ਦੇਖ ਸਕਦੇ ਹੋ।
ਓਹੋ,
ਤੇ ਅਸੀਂ ਪੁੱਜੇ ਤਾਂ ਅਸੀਂ ਲੇਟ ਹੋ ਚੁੱਕੇ ਸੀ ਤੇ ਅੰਕਲ ਜੀ ਹੁਣੀ ਦਰਵਾਜ਼ਾ ਲੋਕ ਕਰਦੇ ਪਏ ਸੀ ਤੇ ਅਸੀਂ ਫਿਰ ਘਰ ਦੇ ਅੰਦਰ ਨਹੀਂ ਜਾ ਪਾਏ ਤੇ ਇਸ ਕਰਕੇ ਅਸੀਂ ਤੁਹਾਨੂੰ ਬਾਹਰੋਂ ਹੀ ਇਸ ਦਾ ਵਿਊ ਦਿਖਾ ਦਿੰਦੇ ਹਾਂ।
ਅਸੀਂ ਪੁੱਜੇ।
ਇਹ ਬਾਹਰ ਦਾ ਵਿਊ ਹੈਗਾ ਏ ਸ਼ਹੀਦ ਭਗਤ ਸਿੰਘ ਜੀ ਹੁਣਾਂ ਦੇ ਘਰ ਦਾ।
ਫੋਟੋ ਖਿਚਾਉਂਦੇ ਆਪਾਂ। ਅਸੀਂ ਥੋੜ੍ਹਾ ਲੇਟ ਹੋ ਚੁੱਕੇ ਸੀ ਤੇ ਇਸ ਕਰਕੇ ਉੱਥੇ ਟਾਈਮ ਸੀ ਸਿਰਫ ਦਸ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦਾ ਇੱਥੇ, ਮਤਲਬ ਵੀ ਘਰ ਦੇਖਣ ਦਾ, ਤੇ ਹੁਣ ਅਸੀਂ ਲੇਟ ਹੋ ਚੁੱਕੇ ਸੀ। ਤੇ ਇੱਥੇ ਪਾਰਕ ਦੇ ਨਾਲ ਦੇ ਸਾਈਡ ਵਿਊ ਹੈਗਾ ਜੇ, ਅਸੀਂ ਤੁਹਾਨੂੰ ਦਿਖਾ ਸਕਦੇ ਹਾਂ। ਦੇਖੋ, ਇਹ ਇੱਥੇ ਪਿੱਛੇ ਜੋ ਬਣਿਆ ਹੋਇਆ ਇਹ ਸ਼ਹੀਦ ਭਗਤ ਸਿੰਘ ਜੀ ਦਾ ਹੁਣਾਂ ਦਾ ਘਰ ਹੈ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਖੂਬਸੂਰਤ ਵਿਊ ਹੈ। ਬਹੁਤ ਇੱਧਰ ਕਾਫੀ ਸਾਰੇ ਲੋਕ ਆਏ ਹੋਏ ਸੀ ਦੇਖਣ, ਪਰ ਸਮਾਂ ਜ਼ਿਆਦਾ ਹੋਣ ਕਰਕੇ ਉਹਨਾਂ ਨੇ ਇਹਨੂੰ ਬੰਦ ਕਰ ਦਿੱਤਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਸਾਫ ਸਫਾਈ ਦਾ ਪੂਰਾ ਧਿਆਨ ਰੱਖਿਆ ਹੋਇਆ ਹੈ ਤੇ ਬਹੁਤ ਹੀ ਸੁੰਦਰ ਬਣਿਆ ਹੋਇਆ ਘਰ। ਦੇਖੋ, ਜੋ ਕਿ ਦੇਖੋ ਜੀ, ਇਹ ਪਾਰਕ ਹੈਗੀ ਬਹੁਤ ਵਧੀਆ।